28 ਤਰੀਕ ਨੂੰ ਦੋਸਤੋ ਦਿਨ ਪੂਰੇ ਆ, ਇੱਕ ਹਫ਼ਤੇ ਨੂੰ ਪੂਰੀ ਸੋਹਣੀ ਬਣ ਜੂਗੀ। ਉਹ ਗੱਲ ਕਰੀ ਮੇਰਾ ਵੀਰ, ਗੱਬਣ ਪਸ਼ੂ ਦੀ ਅਗਲਾ ਕਹਿ ਦਿੰਦਾ ਵੀ ਆਪਾਂ ਜਿਹੜਾ ਜੈਨੂਅਨ ਚੋਇਆਗਾ।
ਬਾਈ ਯਾਰ, ਆਪਾਂ 16 ਲੀਟਰ ਖੁੱਲਾ ਚੋਇਆ ਮੈਂਸ ਥੱਲੋਂ।
ਅੱਛਾ।
ਹਾਂ।
ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਹਣੀ ਦੇ ਘਰੋਂ ਬਣਾ ਰਹੇ ਆ। ਪਿੰਡ ਆ ਗਿਆ ਦੋਸਤੋ ਬਗੇਰ, ਨੱਤ ਬਗੇਰ, ਇਹ ਇਕੱਠੇ ਇਕੱਠੇ ਪਿੰਡ ਆ ਵੀਰੇ। ਜ਼ਿਲ੍ਹਾ ਬਠਿੰਡਾ, ਮੌੜ ਮੰਡੀ ਤਹਿਸੀਲ ਚ ਦੋਸਤੋ ਇਹ ਪਿੰਡ ਆ। ਬਿਲਕੁਲ ਇੱਕ ਘਰੇਲੂ ਘਰ ਆ, ਕੋਈ ਵਪਾਰ ਦਾ ਕੰਮ ਨਹੀਂ ਵੀਰੇ। ਆਹਾ ਬਾਈ ਵਰਗਿਆਂ ਨੇ ਇੱਕ ਮੱਝ ਸੇਲ ਕਰਨੀ ਆ। ਕਿੰਨਾ ਕੁ ਇਹਦਾ ਦੁੱਧ ਚੋਇਆ ਇਹਨਾਂ ਨੇ ਜਿਹੜਾ ਤੇ ਕੀ ਇਹਦਾ ਮੁੱਲ ਰਹੂ, ਸਾਰੀ ਇਨਫੋਰਮੇਸ਼ਨ ਆਪਾਂ ਮਾਲਕਾਂ ਤੋਂ ਲਵਾਂਗੇ। ਵੀਡੀਓ ਨੂੰ ਮੇਰਾ ਭਰਾ ਲਾਸਟ ਤੱਕ ਦੇਖ ਲਿਓ, ਮੁੱਲ ਨੰਬਰ ਸਾਰਾ ਵੀਡੀਓ ਦੇ ਵਿੱਚ ਆਪਾਂ ਦੱਸਿਆ ਹੁੰਦਾ। ਤੇ ਆਜੋ ਬਾਈ ਨਾਲ ਕਰਦੇ ਆਂ ਗੱਲਬਾਤ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, 21 ਤਰੀਕ, ਪਹਿਲਾ ਮਹੀਨਾ ਤੇ 2026। ਨਾਮ ਹਣੀ, ਪਿੰਡ ਬਗੇਰ, ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਹੋਰ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਪਿੰਡ ਆਪਣਾ ਬਗੇਰ ਹੈ ਨਾ?
ਹਾਂਜੀ, ਬਗੇਰ ਚੜ੍ਹਤ ਸਿੰਘ ਜੀ।
ਠੀਕ ਹੈ। ਤੇ ਬਾਈ ਇਹ ਕਿੰਨਵਾਂ ਸੂਆ ਸੂੰਦੀ ਹੈ ਵੀਰੇ?
ਇਹ ਭਰਾ ਚੌਥਾ ਸੂਆ ਸੂਗੀ ਆਪਣੇ ਕੋਲ।
ਚੌਥਾ ਸੂਆ ਸੂਗੀ ਬਾਈ। ਨੈਟ ਫਿੱਟ ਜੀ ਉਹ ਗੱਲ ਕਰੀ ਮੇਰਾ ਵੀਰ, ਗੱਬਣ ਪਸ਼ੂ ਦੀ ਅਗਲਾ ਕਹਿ ਦਿੰਦਾ ਵੀ ਆਪਾਂ ਜਿਹੜਾ ਜੈਨੂਅਨ ਚੋਇਆਗਾ।
ਬਾਈ ਯਾਰ, ਆਪਾਂ 16 ਲੀਟਰ ਖੁੱਲਾ ਚੋਇਆ ਮੈਂਸ ਥੱਲੋਂ।
ਅੱਛਾ।
ਹਾਂ, ਜ਼ਿੰਮੇਵਾਰੀ ਆਪਣੀ।
ਠੀਕ ਆ, 16 ਲੀਟਰ ਚੋਇਆ। ਤੇ ਬਾਈ ਇਹਦੇ ਸੂਣ ਦੇ ਕਿੰਨੇ ਕੁ ਦਿਨ ਪਏ ਆ ਹਜੇ?
ਹਫਤੇ ਦੀ ਕੱਚੀ ਆ ਆਪਣਾ ਭਰਾ।
ਇੱਕ ਹਫ਼ਤੇ ਦੀ?
ਹਾਂ, ਹਫਤੇ ਦੀ।
ਪੂਰਾ ਸਹੀ ਇੱਕ ਹਫ਼ਤਾ ਵੀ 28 ਕੁ ਤਰੀਕ ਤੱਕ ਦਿਨ ਪੂਰੇ ਆ।
ਹਾਂ, ਇੱਕ ਹਫਤਾ ਪੂਰਾ। ਹਾਂ ਹਾਂ, ਪੂਰੇ 28 ਦਿਨ।
ਅੱਜ 21 ਦੀ ਵੀਡੀਓ ਆ, 28 ਤਰੀਕ ਨੂੰ ਦੋਸਤੋ ਦਿਨ ਪੂਰੇ ਆ, ਇੱਕ ਹਫ਼ਤੇ ਨੂੰ ਪੂਰੀ ਸੋਹਣੀ ਬਣ ਜੂਗੀ। ਤੇ ਗੱਬਣ ਦਾ ਪਤਾ ਬਾਈ ਕੁਛ, ਕਿਹੜੇ ਟੀਕੇ ਟੂਕੇ ਤੋਂ, ਕਿਉਂ ਨਹੀਂ ਪਤਾ?
ਇਹ ਸਰਕਾਰੀ ਸੀਮਨ ਦੀ ਹੈ ਬਾਈ।
ਅੱਛਾ, ਠੀਕ ਠੀਕ ਆ, ਠੀਕ ਆ, ਉਹ ਨਹੀਂ ਭਰਿਆ ਹੈ?
ਸਰਕਾਰੀ ਸੀਮਨ ਤੋਂ ਗੱਭਣ ਹੈ। ਸਾਡੇ ਆਪਣਾ ਹਸਪਤਾਲ ਚ ਡਾਕਟਰ। ਹਾਂਜੀ।
ਤੇ ਦੁੱਧ ਫਿਰ ਬਾਈ ਚਵਾਈ ਬੰਦਾ ਬੁੜੀ ਜਿਵੇਂ ਮਰਜ਼ੀ ਚੋਈ ਜਾਵੇ?
ਹਾਂ ਹਾਂ, ਜਿਵੇਂ ਮਰਜ਼ੀ ਭਰਾ।
ਅੱਛਾ।
ਚੱਕ ਦੀ ਜਵਾਕ ਬਿਠਾ ਦੇ, ਉਹ ਵੀ ਚੋਊ ਯਾਰ।
ਅੱਛਾ।
ਐਡੀ ਸੀਲ ਕੂਨੀ ਮੈਂਸ ਆ।
ਹਾਂ, ਬਾਕੀ ਖੋਲ ਕੇ ਦੋਸਤੋ ਤੁਹਾਨੂੰ ਤੋਰ ਕੇ ਦਿਖਾ ਦੇਣਾ। ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਪਿੰਡ ਬਗੇਰ ਵੀਰੇ, ਬੁਰਜ ਸੇਮਾ, ਨੱਤ ਬਗੇਰ, ਇਹ ਇਕੱਠੇ ਇਕੱਠੇ ਪਿੰਡ ਰਹਿ ਗਏ। ਤਲਵੰਡੀ ਸਾਬੋ ਤੋਂ ਬਾਈ ਆਪਣਾ ਪਿੰਡ ਹੈ ਨਾ 5-7 ਕਿਲੋਮੀਟਰ।
7 ਕਿਲੋਮੀਟਰ ਬਾਟ ਹੈ ਜੀ।
ਹਾਂ, ਆਹ ਦੇਖ ਲਓ ਬਾਈ। ਵਧੀਆ ਬੇਲ ਬੂਲ ਚ ਚੰਗੀ ਆ ਮੱਝ, ਕੱਦ ਦਰਮਿਆਨੇ ਦੀ ਆ ਗਈ ਦੋਸਤੋ।
ਲੰਮੀ ਲਾਏ।
ਗੱਲ ਕਰ ਲੇਵੇ ਦੀ, ਜਿਹੜੇ ਹਿਸਾਬ ਨਾਲ ਇੱਕ ਹਫ਼ਤਾ ਪਿਆ ਬਾਈ ਕਹਿੰਦਾ ਉਦੇ ਨੂੰ ਪੂਰੀ ਸੋਹਣੀ ਐਨ ਨਿਖਰ ਕੇ ਆ ਜਾਂਦੀ ਹੈ ਥੱਲੋਂ। ਆ ਲੈ, ਕਰ ਲਓ ਚੈੱਕ ਬਾਈ, ਨੰਬਰ ਭਰਾ ਦਾ ਹੇਠਾਂ। ਸੋ ਜਿਹੜੇ ਵੀ ਮੇਰੇ ਭਰਾ ਨੂੰ ਪਸੰਦ ਆਉਂਦੀ ਆ, ਕੋਲੇ ਆ ਜਾ ਕਰੋ ਬਾਈ, ਆਪਦੀ ਤਸੱਲੀ ਜਿਵੇਂ ਮਰਜ਼ੀ ਕਰ ਸਕਦੇ ਹੋ। ਹਾਂ, ਦਵਾਲਾ ਬਾਈ ਗੇੜਾ ਇੱਕ ਹੋਰ ਦਵਾਲਾ।
ਲੰਮਾ ਦੇ ਦੇ ਗੇੜਾ।
ਹਾਂ, ਜੇ ਕਿਸੇ ਵੀ ਭਰਾ ਨੇ ਇਸ ਤਰ੍ਹਾਂ ਦੀ ਐਡ ਕਰਾਉਣੀ ਹੈ, ਮੇਰਾ ਨੰਬਰ ਲਿਖ ਲਓ ਬਾਈ, 7529000631। ਘਰੇਲੂ ਘਰ ਚ। ਹਾਂ, ਮੋੜ ਲਿਆ ਬਾਈ, ਮੋੜ ਲਿਆ ਜੀ, ਮੋੜ ਲਿਆ ਵੀਰੇ, ਮੋੜ ਲਿਆ। ਆਹ ਦੇਖੋ ਬਾਈ, ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ ਵੀਰੇ। ਬਿਲਕੁਲ ਇੱਕ ਘਰੇਲੂ ਘਰ ਹੈ, ਕੋਈ ਵਪਾਰ ਦਾ ਕੰਮ ਨਹੀਂ ਭਾਈ। ਹਾਂ, ਕੋਈ ਨਾ ਬਾਈ, ਉੱਥੇ ਹੀ ਬੰਨ੍ਹ ਲਾ, ਕੋਈ ਨਾ, ਕੋਈ ਨਾ, ਕੋਈ ਨਾ, ਟਿਕਾ ਨਾ। ਹਾਂ, ਬੰਨ੍ਹ ਦੋ ਜੀ, ਬੰਨ੍ਹ ਦੋ ਉੱਥੇ। ਤੇ ਫਿਰ ਬਾਈ ਭਾਅ ਕੀ ਕਰਾਂਗੇ ਆਪਾਂ ਇਹਦਾ?
ਭਾਅ ਤਾਂ ਜੀ ਇਹਦਾ 1.65 ਮੰਗਦੇ ਆ ਜੀ।
1,65,000 ਰੁਪਿਆ।
ਹਾਂਜੀ।
ਠੀਕ ਆ, ਠੀਕ ਆ। 1 ਲੱਖ ਤੇ
ਜੇ ਕੋਈ ਬਾਈ ਆਊਗਾ ਦੂਰੋਂ ਚੱਲ ਕੇ ਆਪਾਂ ਮਾਣ ਤਾਨ ਕਰਾਂਗੇ, ਕੋਈ ਗੱਲ ਨਹੀਂ।
ਠੀਕ ਹੈ, 1.65 ਚੋਂ।
ਹਾਂਜੀ ਹਾਂਜੀ।
ਠੀਕ ਆ, 1,65,000 ਰੁਪਿਆ ਬਾਈ ਵਰਗਿਆਂ ਨੇ ਦੋਸਤੋ ਡਿਮਾਂਡ ਰੱਖੀ ਹੈ, ਮੁੱਲ ਕਰਿਆ। ਬਾਕੀ ਜਿਹੜੇ ਭਰਾ ਨਾਲ ਜਿੱਥੇ ਸੌਦਾ ਨਿਬੜਦਾ ਉਹ ਤੁਹਾਡੇ ਦੋ ਬਾਈਆਂ 'ਚ ਗੱਲ ਆ, ਹਨਾ।
ਹਾਂਜੀ।
ਨੰਬਰ ਹੇਠਾਂ, ਪਿੰਡ ਬਗੇਰ। ਵੀਡੀਓ ਦੇਖਣ ਲਈ ਦੋਸਤੋ ਬਹੁਤ ਬਹੁਤ ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।